ਇੱਕ ਬਹੁਤ ਮੰਦ ਭਾਗੀ ਘਟਨਾ ਜੋ ਸਾਡੇ ਨੋਟਿਸ ਚ ਆਈ ਹੈ ਕਿ ਚੱਕ ਮੁਹੰਮਦੇਵਾਲਾ ਪਿੰਡ ਹੈ ਜੋ ਜਲਾਲਾਬਾਦ ਕਨਸਟੀਟੂਐਂਸੀ ਚ ਹਾਂਜੀ ਉੱਥੋਂ ਇੱਕ ਲੜਕਾ ਮਨਦੀਪ ਬਰਾੜ ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਲੜਨ ਜਾ ਰਿਹਾ ਸੀ ਹਾਂਜੀ ਔਰ ਉਹਨੂੰ ਜਦੋਂ ਉਹ ਬੀਡੀਪੀਓ ਦਫਤਰ ਦੇ ਵਿੱਚ ਆਪਣੇ ਸਰਪੰਚੀ ਦੇ ਕਾਗਜ਼ ਭਰ ਰਿਹਾ ਸੀ ਹਾਂਜੀ ਤਾਂ ਕੁਝ ਮਤਲਬ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਬੰਦਿਆਂ ਨੇ ਉਸ ਵਕਤ ਮੌਕੇ ਦੇ ਉੱਤੇ ਆਪਣੀ ਸਰਵਿਸ ਵਾਲਵਰ ਕੱਢ ਕੇ ਉਹਨੂੰ ਮੁੰਡੇ ਨੂੰ ਗੋਲੀ ਮਾਰਤੀ ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਤੇ ਮੰਦ ਭਾਗੀ ਘਟਨਾ ਹੈ ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਖਿੱਦੀ ਕਰਦੇ ਹਾਂ ਜਿਹੜਾ ਪੰਜਾਬ ਦੇ ਵਿੱਚ ਜੋ ਅਕਾਲੀ ਦਲ ਕਾਂਗਰਸ ਹੈ ਇਹ ਚੰਦੀ ਹੋਣੀ ਹੈ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ ਇਹ ਸਰਪੰਚੀ ਦੇ ਇਲੈਕਸ਼ਨ ਜੋ ਪੰਚਾਇਤ ਇਲੈਕਸ਼ਨ ਹੈ ਇਹਦੇ ਵਿੱਚ ਜਣੀ ਕਿ ਸੁਖਾਵਾਂ ਰਹਿ ਸਾਨੂੰ ਬਹੁਤ ਦੇਰ ਤੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਦੋਏ ਪਾਰਟੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਇਹ ਨਹੀਂ ਚਾਹੁੰਦੀਆਂ ਕਿ ਸ਼ਾਂਤ ਮੂਰਖ ਤਰੀਕੇ ਦੇ ਨਾਲ ਪੂਰੇ ਪੰਚਾਇਤੀ ਰਾਜ ਦੇ ਇਲੈਕਸ਼ਨ ਹੋ ਸਕੇ ਦੂਜੀ ਗੱਲ ਇਹ ਜਿਹੜੇ ਕੋਈ ਬੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ ਕਿਉਂਕਿ ਉਹ ਆਮ ਲੋਕ ਨੇ ਜ਼ਿਆਦਾਤਰ ਤਾਂ ਉਹਨਾਂ ਨੂੰ ਡਰਾਣਾ ਧਮਕਾਣਾ ਉਹਨਾਂ ਨੂੰ ਥ੍ਰੈਟ ਦੇਣੇ ਇਹਨਾਂ ਦੀ ਆਮ ਜੀ ਗੱਲ ਸੀ ਤੁਸੀਂ ਦੇਖਿਆ ਹੋਣਾ ਪਿਛਲੇ ਬੀਤੀ ਹੁਣ ਤੋਂ ਤਕਰੀਬਨ ਤਕਰੀਬਨ 25 ਦਿਨ ਪਹਿਲਾਂ 20 25 ਦਿਨ ਪਹਿਲਾਂ ਖੰਨੇ ਤੋਂ ਇੱਕ ਕੇਸ ਹੋਇਆ ਸੀ ਜਿੱਥੋਂ ਇੱਕ ਬੰਦਾ ਆਪਣੇ ਸਰਪੰਚੀ ਦੇ ਦਾਅਵੇਦਾਰੀ ਜਿਹਨੇ ਹਲੇ ਕਰਨੀ ਸੀ ਉਹ ਤਾਂ ਨਾ ਤਰਲੋਚਨ ਸਿੰਘ ਡੀਸੀ ਸੀ ਉਹਨੂੰ ਵੀ ਅਕਾਲੀ ਦਲ ਦੇ ਇੱਕ ਕੱਠਤ ਵਰਕਰ ਨੇ ਸ਼ਰੇਆਮ ਜਾਨੀ ਕਿ ਗੋਲੀ ਮਾਰੀ ਤੇ ਉੱਥੇ ਉਹਦਾ ਮਰਡਰ ਕੀਤਾ ਹੁਣ ਫੇਰ ਇੱਕ ਅਕਾਲੀ ਦਲ ਦੇ ਬੰਦੇ ਨੇ ਮਤਲਬ ਕਿ ਇਸ ਮਨਦੀਪ ਬਰਾੜ ਨੂੰ ਗੋਲੀ ਮਾਰੀ ਆ ਔਰ ਇਹ ਸਾਡੇ ਜੋ ਐਮਐਲਏ ਸਾਹਿਬ ਨੇ ਉਥੋਂ ਗੋਲਦੀ ਕੰਬੂਜ ਜੀ ਉਹ ਮੇਰੇ ਨਾਲ ਨੇ ਇਸ ਸਮੇਂ ਖੜੇ ਉਹਨਾਂ ਨੇ ਜੋ ਇਨਫਾਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ ਜਿਸ ਬੰਦੇ ਨੇ ਆਪਣੀ ਸਰਵਿਸ ਰਵਾਲਵਰ ਨਾਲ ਗੋਲੀ ਮਾਰੀ ਹੈ ਇਹਨਾਂ ਦੇ ਉਹਦਾ ਨਾਮ ਜਾਨੀ ਕਿ ਨੂਨੀਮਾਨ ਵਜੋਂ ਇਹਨਾਂ ਨੇ ਦੱਸਿਆ ਤੇ ਇਹ ਖੁਦ ਜਾਨੀ ਕਿ ਆਲਰੇਡੀ ਆਪ ਇਲੈਕਸ਼ਨ ਲੜ ਚੁੱਕੇ ਨੇ ਸੋ ਇਹ ਬੜੀ ਮੰਦ ਭਾਗੀ ਘਟਨਾ ਹੈ ਜਿਹੜੀ ਕਿ ਬੜੀ ਇਹ ਇੱਕ ਤਰ੍ਹਾਂ ਨਾਲ ਜਾਨੀ ਕਿ ਡੈਮੋਕਰੇਸੀ ਦੇ ਉੱਤੇ ਕਾਲਾ ਧੱਬਾ ਇਹ ਬਲੈਕ 스ਪੌਟ ਹੈ ਔਰ ਅਸੀਂ ਹੁਣ ਜਦੋਂ ਮੈਂ ਉਰੇ ਡੀਐਮਸੀ ਦੇ ਵਿੱਚ ਆਏ ਆ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਮੀਡੀਏਟਲੀ ਸੰਗਿਆਨ ਲੈਂਦੇ ਹੋਏ ਇਸ ਚੀਜ਼ ਦਾ ਮੈਨੂੰ ਇਮੀਡੀਏਟਲੀ ਕਾਲ ਕੀਤੀ ਕਿ ਤੁਸੀਂ ਮਿਨਿਸਟਰ ਸਾਹਿਬ ਉੱਥੇ ਇਮੀਡੀਏਟਲੀ ਪਹੁੰਚੋ ਮੈਂ ਆਇਆ ਉਰੇ ਤੇ ਆਣ ਤੋਂ ਬਾਅਦ ਮੈਂ ਜਿਹੜਾ ਮਨਦੀਪ ਪਰਾੜਾ ਉਹਦੇ ਮਦਰ ਨੂੰ ਮਿਲੇ ਉਦੀ ਸੁਪਤਨੀ ਉਹਨੇ ਨੇ ਵਾਈਫ ਭੈਣ ਜੀ ਉਹਨਾਂ ਨੂੰ ਮਿਲੇ ਆ ਮੈਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੌਸਲਾ ਦਿੱਤਾ ਵੀ ਤੁਸੀਂ ਵਰੀ ਨਹੀਂ ਕਰਨੀ ਚਿੰਤਾ ਨਹੀਂ ਕਰਨੀ ਅਸੀਂ ਹਰ ਪੱਖ ਤੋਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜੇ ਆ ਅ ਦੇਖੋ ਜਿਹੜੀ ਬੁਲੇਟ ਹੈ ਜੋ ਮੈਨੂੰ ਪਤਾ ਲੱਗਿਆ ਕਿ ਉਹ ਗੋਲੀ ਹਾਰਟ ਦੇ ਬਿਲਕੁਲ ਥੱਲੇ ਦੇ ਪਾਸੇ ਦੇ ਵਿੱਚ ਟੱਚ ਕੀਤੀ ਆ ਤੇ ਉਹ ਬਾਡੀ 'ਚ ਫਿਰ ਟਰੈਵਲ ਕਰਕੇ ਗੋਲੀ ਆ ਜਿਹੜੀ ਉਹ ਥੱਲੇ ਦੇ ਪਾਸੇ ਨੂੰ ਗਈ ਆ ਤੇ ਡਾਕਟਰ ਜਿਨੇ অপারেশন ਥੀਟਰ ਚ ਮਨਦੀਪ ਰਾੜ ਨੂੰ ਲੈ ਕੇ ਗਏ ਨੇ ਉੱਥੇ ਸਰਜਰੀ ਹੋਊਗੀ ਸਰਜਰੀ ਹੋਣ ਤੋਂ ਬਾਅਦ ਪਤਾ ਲੱਗ ਪਾਊਗਾ ਵੀ ਉਹਨਾਂ ਦੀ ਕੰਡੀਸ਼ਨ ਹੈ ਜਿਹੜੀ ਕਿਸ ਤਰ੍ਹਾਂ ਦੀ ਹੈ ਸਰ ਇਹ ਮਸਲਾ ਜਿਹੜਾ ਲੈ ਕੇ ਫਿਰੇ ਨੇ ਪੰਚਾਇਤ ਦੇ ਮੈਂ ਉਹ ਤੋਂ ਪਹਿਲੇ ਸਟਾਰਟਿੰਗ ਹੋ ਗਿਆ ਜੀ ਨਹੀਂ ਲੱਗਦਾ ਅਸਲੇ ਜਮ੍ਹਾਂ ਹੋਣੇ ਚਾਹੀਦੇ ਬਿਲਕੁਲ ਦੇਖੋ ਗੱਲ ਇਦਾਂ ਹੈ ਦੇਖੋ ਇਹ ਇੱਕ ਬੜੀ ਮੰਦਭਾਗੀ ਘਟਨਾ ਮੈਂ ਪਹਿਲਾਂ ਵੀ ਕਿਹਾ ਪੰਜਾਬ ਦਾ ਮਾਹੌਲ ਹੈ ਜਿਹੜਾ ਉਹਨੂੰ ਪੀਸਫੁੱਲ ਰੱਖਣਾ ਚਾਹੀਦਾ ਅਸੀਂ ਕਿੰਨੀ ਵਾਰ ਅਪੀਲ ਕਰ ਚੁੱਕੇ ਹਾਂ ਕਿੰਨੀ ਵਾਰ ਬੇਨਤੀਆਂ ਕਰ ਚੁੱਕੇ ਆ ਵੀ ਦੇਖੋ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਕੋਈ ਆਈਜੀ ਇਹਨੂੰ ਤੁਸੀਂ ਈਗੋ ਦਾ ਆਪਣੀ ਦਾ ਸਵਾਲ ਨਾ ਬਣਾਓ ਇਹ ਇਲੈਕਸ਼ਨ ਹੈ ਜਿਹੜੀ ਪੀਸਫੁੱਲ ਤਰੀਕੇ ਨਾਲ ਕਰੋ ਡੈਮੋਕਰੈਟਿਕ ਰਾਈਟ ਆ ਹਰੇਕ ਦਾ ਵੱਡੇ ਦਾ ਛੋਟੇ ਦਾ ਹਰੇਕ ਦਾ ਰਾਈਟ ਆ ਇਹ ਇਲੈਕਸ਼ਨ ਲੜਨਾ ਜੇ ਇੱਕ ਆਮ ਘਰ ਦੇ ਸਧਾਰਨ ਘਰ ਦੇ ਕਿਸੇ ਧੀ ਪੁੱਤ ਨੇ ਫਾਰਮ ਭਰ ਵੀ ਦਿੱਤੇ ਇਲੈਕਸ਼ਨ ਲੜਨ ਲਈ ਤਾਂ ਇਹ ਜਿਹੜੇ ਰਜਵਾੜਾ ਸ਼ਾਹੀ ਲੋਕ ਨੇ ਇਹਨਾਂ ਨੂੰ ਇਹ ਗੱਲ ਕਿਤੇ ਨਾ ਕਿਤੇ ਰਾਸ ਨਹੀਂ ਆਈ ਤਾਂ ਇਹਨਾਂ ਨੇ ਜਾਨੀ ਕਿ ਇਸ ਤਰ੍ਹਾਂ ਦਾ ਕਾਨੂੰਨਾ ਕਦਮ ਜੋ ਚੱਕਿਆ ਸਖਤ ਸ਼ਬਦਾਂ ਦੇ ਵਿੱਚ ਅਸੀਂ ਸਰਕਾਰ ਆਪਣੀ ਹੈ ਔਰ ਕਰਵਾਈ ਡਿਗੇ ਜੇ ਅਸਲੀ ਪੱਲੇ ਜਮਾ ਹੋ ਜਾਂਦੇ ਸ਼ਾਇਦ ਇਹ ਹਾਲ ਨੋਵੇ ਦਿਨਾਂ ਪਹੁੰਚਦੀ ਬਿਲਕੁਲ ਦੇਖੋ ਅਸੀਂ ਇਸ ਗੱਲ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ ਦੇ ਮਤਾਬਕ ਇਹ ਜਾਨੀ ਕਿ ਜੇ ਹੋਏ ਨੇ ਅਸਲੇ ਜਮਾ ਕਾਫੀ ਹੱਦ ਤੱਕ ਵੱਡੇ ਲੈਵਲ ਤੇ ਅਸਲੇ ਜਮਾ ਹੋਏ ਨੇ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਅਸਲੇ ਜਮਾ ਕਰਾਉਣ ਨੂੰ ਆ ਜਿੱਥੇ ਕਿਤੇ ਆਹੀ ਜਿਹੜੇ ਬੰਦੇ ਜਿਨ੍ਹਾਂ ਨੇ ਨਹੀਂ ਜਮਾ ਕਰਾਏ ਜਿੱਥੇ ਇਹਨਾਂ ਨੇ ਏਡੀ ਵੱਡੀ ਕਤਾਈ ਕੀਤੀ ਹੈ ਗਲਤੀ ਕੀਤੀ ਹੈ ਉਹਨਾਂ ਤੇ ਬਣਦੀ ਸਖਤ ਤੋਂ ਸਖਤ ਜਾਨੀ ਕਿ ਕਾਨੂੰਨੀ ਕਾਰਵਾਈ ਬਿਲਕੁਲ ਦੇਖੋ ਜਿਹੜਾ ਪ੍ਰਸ਼ਾਸਨ ਹੈ ਆਪਣੇ ਆਉਣ ਤੋਂ ਬਿਲਕੁਲ ਪ੍ਰਸ਼ਾਸਨ ਹੈ ਜਿਹੜਾ ਮੁਸਤੈਦੀ ਨਾਲ ਲੱਗਿਆ ਹੋਇਆ ਪਰ ਜਣੀ ਕਿ ਪ੍ਰਸ਼ਾਸਨ ਵੀ ਇੱਕ ਹੱਦ ਤੱਕ ਜਣੀ ਕਿ ਕਿਸੇ ਦੀ ਇੰਟੈਂਸ਼ਨ ਨੂੰ ਜੱਜ ਕਰ ਸਕਦਾ ਜੇ ਕਿਸੇ ਦੀ ਇੰਟੈਂਸ਼ਨ ਹੈ ਮਾੜੀ ਹੈ ਕਿਸੇ ਦੀ ਸੋਚ ਇਹ ਹੀ ਜੀ ਹੈ ਕਿ ਉਹ ਬੀਡੀਪੀਓ ਦਫ਼ਤਰ ਦੇ ਅੰਦਰ ਜਣੀ ਕਿ ਆਪਣੀ ਸਰਵਿਸ ਰੀਵਾਲਵਰ ਨਾਲ ਟੱਕ ਮੋੜਾ ਜਿਹਨੇ ਕਹਿੰਦੇ ਕਿ ਜਿਹੜਾ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜੇ ਕਰ ਲੈ ਕੇ ਜਾਂਦਾ ਕੋਈ ਤਾਂ ਲੱਗਦਾ ਕਿ ਜਾਂਚ ਨਹੀਂ ਹੋਈ ਸੀ ਸ਼ੁਰੂਆਤ ਜਿਹਾ ਲੈ ਕੇ ਚੱਲਦਾ ਕਿੱਦਾਂ ਲੈ ਕੇ ਚੱਲੇ ਗਿਆ ਜੀ ਅੰਦਰ ਦੇਖੋ ਆਮ ਤੌਰ ਤੇ ਜਿਹੜੇ ਸਰਕਾਰੀ ਦਫ਼ਤਰ ਹੁੰਦੇ ਨੇ ਆਮ ਤੌਰ ਤੇ ਸਰਕਾਰੀ ਦਫ਼ਤਰ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਕੋਈ ਖਾਸ ਜਾਨੀ ਕਿ ਚੈਕਿੰਗ ਨਹੀਂ ਕੀਤੀ ਕਿਉਂਕਿ ਪਬਲਿਕ ਦੇ ਦਫ਼ਤਰ ਹੁੰਦੇ ਨੇ ਪਬਲਿਕ ਦੇ ਦਫਤਰ ਨੇ ਪਬਲਿਕ ਦੇ ਦਫਤਰਾਂ ਦੇ ਵਿੱਚ ਆਮ ਪਬਲਿਕ ਆਂਦੀ ਜਾਂਦੀ ਰਹਿੰਦੀ ਹੈ ਸੋ ਇਸ ਕਰਕੇ ਇਹ ਜਿਹੜੀ ਸਰ ਉੱਤੇ ਡਾਕੂਮੈਂਟ ਚੈੱਕ ਹੋ ਰੇ ਨੇ ਪੀਡੀਓ ਹਸਾ ਅਧਿਕਾਰੀ ਵੀ ਬੈਠੇ ਨੇ ਕਿਉਂਕਿ ਕੱਲ ਵੀ ਮੇਰੀ ਵਾਰਦਾਤਾਂ ਜਿਹੜੀਆਂ ਸਾਹਮਣੇ ਆਈਆਂ ਨੇ ਦੇਖੋ ਸ਼ਰਾਰਤੀ ਬੰਦਾ ਕੁਝ ਦੇ ਰੇ ਸ਼ਰਾਰਤੀ ਜਿਹੀਆਂ ਸ਼ਰਾਰਤ ਕਰਨੀਆਂ ਜਿਨੇ ਉਹ ਕਿਸੇ ਵੀ ਹੱਦ ਤੱਕ ਜਾ ਸਕਦਾ ਸੋ ਇਸ ਕਰਕੇ ਮੈਂ ਤਾਂ ਪਹਿਲਾਂ ਕਿਹਾ ਵੀ ਇਹਨਾਂ ਨੂੰ ਨਿਰਯੋਗ ਕਰ ਸੀਐਮ ਸਾਹਿਬ ਦੇ ਵਿੱਚ ਸੰਗਾਨ ਲੈਣਗੇ ਜੀ ਬਿਲਕੁਲ ਉਹਨਾਂ ਨੇ ਲੈ ਲਿਆ ਜੀ ਆਲਰੇਡੀ ਸੰਗਾਨ ਲੈ ਰਿਆ ਸੀਐਮ ਸਾਹਿਬ ਦੇ ਸੰਗਾਨ ਲੱਤੇ ਤਾਂ ਉਹਨਾਂ ਨੇ ਇਮੀਡੀਏਟਲੀ ਮੈਨੂੰ ਇਸ ਗੱਲ ਦੀ ਡਿਊਟੀ ਲਗਾਈ ਦੇਖੋ ਇਹ ਮੌਕਾ اپیل ਦਾ ਨਹੀਂ ਇਹ ਮੈਂ ਬਿਲਕੁਲ ਮੇਰਾ ਛੋਟਾ ਭਾਈ ਹੈ ਔਰ ਕਈ ਸਾਲਾਂ ਤੋਂ ਮੇਰੇ ਨਾਲ ਹੈ ਆ ਚੰਬੜ ਚੰਗਾ ਪਾਰਟੀ ਦਾ ਵਰਕਰ ਵੀ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਆਹ ਬੰਦਾ ਜੇ ਇਲੈਕਸ਼ਨ ਨਹੀਂ ਲੜ ਸਕਦਾ ਤਾਂ ਕੌਣ ਲੜੂ ਜਿਹੜੇ ਜਿਹਦੇ ਬਾਪ MP ਰਹੇ ਹੋਣ ਜਿਹੜਾ ਤਿੰਨ-ਤਿੰਨ ਵਾਰੀ ਹਲਕਾ ਇੰਚਾਰਜ ਲਿਆ ਹੋਵੇ ਦੂਜਾ ਪਰੌਣ MP ਤੇ ਇਲੈਕਸ਼ਨ ਲੜਿਆ ਹੋਵੇ ਔਰ ਇਹੋ ਜੇ ਕੰਮ ਕਰਦਾ ਆ ਕੇ ਸਰਪੰਚੀ ਦੇ ਇਲੈਕਸ਼ਨ ਪਿੱਛੇ ਬਹੁਤ ਮੰਦਭੱਗੀ ਘਟਨਾ ਸੋ ਛੋਟੀ ਸੋਚ ਦੇ ਮਾਲਕ ਹੈ ਅਕੀਸ ਪਰ ਮਾਤਾਵਾਗੇ ਅਰਦਾਸ ਕਰਦੇ ਹਾਂ ਸਾਡਾ ਭਰਾ ਜਲਦੀ ਠੀਕ ਹੋਵੇ ਜਿਹੜੀ ਉਹਦੀ ਪ੍ਰੋਪਰ ਬੰਦੀ ਕਰ ਰਿਓ 100% ਕਰੂਗਾ ਸਰ ਮਾਮਲਾ ਕੀ ਸੀ ਗੱਲਬਾਤ ਕੀਤੀ ਸੀ ਕਿਉਂਕਿ ਤੁਹਾਡੇ ਮਾਮਲਾ ਮਾਮਲਾ ਤੁਹਾਡੇ ਉਹਨਾਂ ਨੇ ਕੋਈ ਪੰਚਾਇਤੀ ਜ਼ਮੀਨ ਦੇ ਕਬਜ਼ਾ ਕਰ ਰੱਖਿਆ ਅੱਛਾ ਪੰਚਾਇਤੀ ਜ਼ਮੀਨ ਦੇ ਕਬਜ਼ਾ ਪੰਚਾਇਤ 'ਚ ਉਹ ਅ objection ਲੱਗ ਜਾਂਦੀ ਹੈ ਜਿੱਦੋਂ ਪੰਚਾਇਤੀ ਜ਼ਮੀਨ 'ਚ ਕਬਜ਼ਾ ਹੋਵੇ ਉਹਨਾਂ ਦਾ ਕੋਈ ਇੱਕ ਪੁਰਾਣਾ ਹਾਈ ਕੋਰਟ 'ਚ ਕੇਸ ਪੈਂਡਿੰਗ ਉਹਦੇ 'ਚ ਉਹਨਾਂ ਨੇ ਆਪ ਪੂਰੀ ਫੈਮਿਲੀ ਨੇ ਐਫੀਵੀਰ ਦੇ ਰੱਖਿਆ ਔਰ ਜਿਹੜਾ ਮੁੰਡਾ ਸਾਡਾ ਉਹਦੇ ਬਰਾਬਰ ਗੁਰਪ੍ਰੀਤ ਕਲੈਕਸ਼ਨ ਅਡਰੈਸ ਕੋਈ objection ਕਰੀ ਦੀ ਬਾਰਾਗੇਦੂਨ ਬੋਲਣਾ ਕਿ ਤੂੰ ਕੋਨ ਨਾ ਮੇਰੇ ਪੇਪਰ ਵਾਪਸ ਕਰਾਉਣਾ ਇਹ ਦੋ ਆਪਾਂ ਬੋਲਦੇ ਆ ਉਹਨੇ ਪਹਿਲੀ ਗੋਲੀ ਮਾਰੀ ਉਹਦੇ ਕਰਾਸ ਕਰ ਗਈ ਪਰ ਦੂਜੀ ਗੋਲੀ ਮਾਰੀ ਉਹ ਮਨਦੀਪ ਤੇ ਲੱਗੀ ਸੋ ਇਹ ਤਾਂ ਵਿਚਾਰਾ ਕੋਈ ਲੈਨ ਨਹੀਂ ਕੋ ਜੇ ਨਹੀਂ ਸੀ ਸੋ ਇਹ ਇਸ ਤਰ੍ਹਾਂ ਝਗੜਾ ਸੋ ਲਗਾਤਾਰ ਮਾਮਲੇ ਸਾਡੇ ਆਨੇ ਕਿਈ ਜਗ੍ਹਾ ਤੋਂ ਗੋਲੀਆਂ ਚੱਲੀਆਂ ਕਿਸ ਤਰ੍ਹਾਂ ਦੀ ਵੀ ਇਦਾਂ ਸ਼ੁਰੂਆਤ ਹੋਈ ਹੈ ਕਿਉਂਕਿ ਅਜੇ ਤਾਂ ਨਾਮਜ਼ਦਗੀਆਂ ਭਰੀਆਂ ਕਿਆਂ ਨਹੀਂ ਸਿਰਫ ਕਿ ਉਹ ਹੀ ਲੱਗਦਾ ਨਹੀਂ ਕਿ ਅਸਲੀ ਜਿਹੜੇ ਜਮਾ ਹੋਣੇ ਚਾਹੀਦੇ ਸੀ ਨਾ ਨਹੀਂ ਬਿਲਕੁਲ ਅਸਲੀ ਵੀ ਜਮਾ ਹੋਣੇ ਚਾਹੀਦੇ ਔਰ ਇਹੋ ਜਿਹੇ ਜਿਹੜੇ ਬਦਮਾਸ਼ ਬੜੇ ਫਿਰ ਉਹਨਾਂ ਨੂੰ ਵੀ ਲੱਤ ਖੋਲ੍ਹ ਦੀ ਸਰ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਕੋਈ ਕਾਰਵਾਈ 100% ਹੋਊਗੀ ਕਾਰਵਾਈ ਦੀ ਕੋਈ ਢਿੱਲ ਨਹੀਂ ਬਟੋ ਬਿਲਕੁਲ ਉਹਦੇ ਬਿਆਨ ਲਿਖੇ ਗਏ ਜੀ ਸਾਹਿਬ ਐਸੀ ਸਥਿਤੀ ਹਾਲਾਤ ਜਾਣਨਗੇ ਕਿ ਮੈਂ ਆਪਦੀ ਸਰਕਾਰ ਦਾ ਅਤੇ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਪ੍ਰਵਾਡਨਾਂ ਤੋਂ ਸਾਂਝਾ ਕੀਤਾ ਪਰ ਇਹੋ ਜੇ ਸਮੇਂ ਵਿੱਚ ਜੇ ਅਸੀਂ ਇੱਕ ਦੂਜੇ ਨਾਲ ਖੜ ਸਕਦੇ ਆਂ ਐਹੀ ਸਰਕਾਰ ਤੋਂ ਲੋਕ ਉਮੀਦ ਕਰਦੇ ਹਾਲਾਤ ਹਾਲਾਤ ਠੀਕ ਹੈ ਉਹਨਾਂ ਅਪਰੇਟ ਸਟਾਰਟ ਹੋ ਗਏ ਬਾਕੀ ਦਾ ਉਸ ਤੋਂ ਬਾਅਦ ਹੀ ਰਸਤੇ ਦੇ ਪਰਬੋ ਦੇਖੀਏ